Dumala ਜਿਹੜਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੁਣ ਅਸੀਂ ਇਸ ਟਾਈਮ 645 ਮੀਟਰ ਚੋਂ ਕੋਈ 100 ਕੁ ਮੀਟਰ ਤੋਂ ਘੱਟ ਵਾ, ਜਿਹੜੀ ਕੋਈ 70-80 ਮੀਟਰ ਘੱਟ ਹੈਗਾ। ਤਾਂ ਮੈਨੂੰ ਨਹੀਂ ਪਤਾ ਮਹਾਰਾਜ ਕਿੱਦਾਂ ਹੇਮਕੁੰਟ ਸਾਹਿਬ ਲੈ ਗਿਆ। 95 ਕਿੱਲੋ ਵਜਨ ਮੇਰਾ ਤੇ ਦੁਮਾਲੇ ਦਾ ਸੀਗਾ ਤੇ 5 ਕਿੱਲੋ ਦੀ ਮਾਲਾ ਗਲ 'ਚ ਸੀਗੀ ਤੇ 25-30 ਕਿੱਲੋ ਮੇਰੇ ਕੜੇ ਪਾਏ ਹੋਏ ਦੋਨਾਂ ਬਾਹਾਂ ਦੇ ਵਿੱਚ। ਮੈਨੂੰ ਨਹੀਂ ਪਤਾ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਮਹਾਰਾਜ ਕਿੱਦਾਂ ਲੈ ਗਏ ਜੋ। ਤੇ ਮੈਂ ਦੁਮਾਲਾ ਸਿਉਣਾ, ਕੱਲਾ ਕੱਲਾ ਪੇਚ ਸਿਉਣਾ, ਕੱਲਾ ਕੱਲਾ ਪੇਚ ਲਾਉਣਾ। ਮੈਂ ਕਿਸੇ ਗੁਆਂਢੀ ਨੂੰ ਨਹੀਂ ਹਾਕ ਮਾਰਦਾ, ਮੈਂ ਕਿ ਦਾੜ੍ਹੀ ਕੱਟ ਨੂੰ ਨਾਲ ਨਹੀਂ ਲਾਉਂਦਾ ਦੁਮਾਲੇ ਸਿਉਣ ਨੂੰ। ਤੇ ਜੇ ਮੈਨੂੰ ਲੋੜ ਪੈ ਜੇ, ਮੈਂ ਸਰੀਰ ਠੀਕ ਨਾ ਹੋਵੇ, ਢਿੱਲਾ ਮੱਠਾ ਹੋਵੇ, ਕੋਈ ਆਕੜ ਭੰਨ ਹੋ ਜਾਏ ਮੈਨੂੰ, ਮੈਂ ਕਿਸੇ ਗੁਰਸਿੱਖ, ਅੰਮ੍ਰਿਤਧਾਰੀ ਗੁਰਸਿੱਖਾਂ ਨੂੰ ਕਹਿੰਦਾ ਮੇਰੇ ਨਾਲ ਦੁਮਾਲਾ ਵਧਾਓ। ਵਜਨ ਤਾਂ ਹੁਣ ਤੁਹਾਨੂੰ ਦੱਸਣਾ ਪੈਂਦਾ ਵਾ ਸਾਰਾ ਵਜਨ ਜਾ ਕੇ ਮੈਂ ਇਕੱਲੇ ਇਕੱਲੇ ਤਾਂ ਦੱਸਦਾ ਨਹੀਂ ਗਾ, ਕਿਉਂਕਿ ਸਾਰੇ ਮੁਲਕਾਂ ਦੀ ਪ੍ਰਚਾਰ ਕਰਦੇ ਗੁਰਮਤਿ ਦਾ। ਥੋੜ੍ਹਾ ਤਾਂ ਪਹਿਲਾਂ ਹੀ ਬੱਲੇ ਬੱਲੇ ਹੋਰ ਬੱਲੇ ਬੱਲੇ ਹੋ ਜਾਣੀ ਆ। ਪਰ ਹੁਣ ਵੀ ਇਸ ਟਾਈਮ ਜਿਹੜਾ ਦੁਮਾਲਾ ਹੈਗਾ ਮੇਰਾ ਕੋਈ ਇਸ ਟਾਈਮ 70-80, 70-80 ਦੇ ਲਾਗੇ ਸਾਗੇ ਹੈਗਾ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਹਾਂ ਜੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਇਸ ਸਮੇਂ ਅਸੀਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਜੀ ਦੇ ਬਾਹਰ ਮੌਜੂਦ ਹਾਂ। ਸ਼ਹੀਦੀ ਸਭਾ ਦਾ ਅੱਜ ਆਖਰੀ ਦਿਨ ਆ ਤੇ ਮੇਰੇ ਨਾਲ ਬਾਬਾ ਜੀ ਮੌਜੂਦ ਨੇ। ਤੁਸੀਂ ਦੇਖ ਹੀ ਲਿਆ ਹੋਵੇਗਾ ਸਕਰੀਨ ਦੇ ਉੱਪਰ ਇਹਨਾਂ ਨੇ ਦਸਤਾਰ ਸਜਾਈ ਹੋਈ ਹੈ ਤੇ ਕਾਫੀ ਵੱਡੀ ਦਸਤਾਰ ਹੈ, ਦੁਮਾਲਾ ਸਜਾਇਆ ਹੈ। ਬਾਬਾ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਸ਼ਾਸਤਰ ਵੀ ਲਗਾਏ ਹੋਏ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਮੈਂ ਸਭ ਤੋਂ ਪਹਿਲਾਂ ਤੁਹਾਡਾ ਨਾਮ ਜਾਣਨਾ ਚਾਹੁੰਦਾ ਤੇ ਤੁਸੀਂ ਕਿਹੜੇ ਸ਼ਹਿਰ ਤੋਂ ਆਏ ਹੋ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਅਵਤਾਰ ਸਿੰਘ ਖਾਲਸਾ ਸੰਤ ਸਿਪਾਹੀ ਪ੍ਰਗਟ ਹੋ ਗਏ ਆ। ਮਹਾਂਕਾਲ ਸ੍ਰੀ ਸੇ ਮਹਾਰਾਜ ਨੇ ਬਖਸ਼ਿਸ਼ ਕਰਤੀ ਪੰਜਾਂ ਪਿਆਰਿਆਂ ਦੇ ਰੂਪ ਵਿੱਚ, ਆਪਣੇ ਪੰਜਾਂ ਮਹਾਂਕਾਲ ਸਿੰਘਾਂ ਨੇ ਕਰਤੀ। ਬੁੱਢਾ ਦਲ ਦਾ ਮੈਂ ਬੁੱਢੇ ਬਚਪਨ ਚ ਮੈਂ ਭਰਤੀ ਆ। ਬੁੱਢਾ ਦਲ ਚੱਲਦਾ ਵੀਰ ਚੱਕਰਵਰਤੀ ਛਿਆਨਵੇਂ ਕੁੜੀ ਹਿੰਦੁਸਤਾਨ ਪੰਜਾਬ। ਜਦੋਂ ਹੁਣ ਇਸ ਟਾਈਮ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਆਪਣੇ ਮੁਖੀ ਆਪਣੇ ਪੰਥ ਦੀ ਸੇਵਾ ਨਾਲ ਨਿਭਾ ਰਹੇ ਹਨ, ਤਾਂ ਆਪਣੇ ਕੋਲ ਸਾਰੇ ਜਿਹੜੇ ਪੁਰਾਤਨ ਸ਼ਸਤਰ ਨੇ ਗੁਰੂ ਸਾਹਿਬ ਦੇ, ਉਹ ਸਾਰੇ ਜਾ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਸਾਰੇ ਪਾਸੇ ਜਾ ਕੇ ਦਰਸ਼ਨ ਕਰਾਉਂਦੇ ਆ। ਨਗਾਰੇ, ਨਿਸ਼ਾਨ, ਸ਼ਸਤਰ ਜਿੰਨੇ ਪੁਰਾਤਨ ਮਹਾਰਾਜ ਦੇ ਸਮੇਂ ਦੇ ਆ, ਉਹ ਇਸ ਟਾਈਮ ਬਾਬਾ ਬਲਵੀਰ ਸਿੰਘ ਦੇ ਚਰਨਾਂ 'ਚ।
ਬਾਬਾ ਜੀ, ਤੁਸੀਂ ਕਿਹੜੇ ਸ਼ਹਿਰ ਤੋਂ ਆਏ ਹੋ ਜੀ ਅੱਜ ਇੱਥੇ?
ਅਸੀਂ ਲੁਧਿਆਣੇ 'ਚ ਅਸੀਂ ਆਏ ਸੀ ਪਹਿਲਾਂ।
ਜੀ।
ਲੁਧਿਆਣੇ ਤੋਂ ਅਸੀਂ ਆਪਣੀ ਮਾਤਾ ਜੀ ਨੇ ਸਾਨੂੰ ਜਗ੍ਹਾ ਦਿੱਤੀ ਥੋੜ੍ਹੀ ਜਿਹੀ ਆਪਣੇ।
ਜੀ।
ਤੇ ਕੋਈ 40 ਕੁ ਸਾਲ ਤੋਂ ਬਾਅਦ ਮੈਨੂੰ ਮਾਤਾ ਜੀ ਨੇ ਲੱਭ ਲਿਆ ਮੈਨੂੰ।
ਜੀ।
ਤੇ ਫਿਰ ਮੈਂ ਘਰ ਜਾ ਵੜਿਆ ਸੀਗਾ ਤੇ ਘਰ ਜਾ ਕੇ ਫਿਰ ਮੈਨੂੰ ਪਤਾ ਲੱਗਿਆ ਵੀ ਸਥਾਨ ਦਾ ਸੇਵਾ ਕਰਾਉਣ ਮੇਰੇ ਕੋਲ ਸਥਾਨ ਤੇ ਹੀ ਪਹੁੰਚ ਜਾਂਦੀ ਸੀਗੀ। ਤੇ ਉਸ ਤੋਂ ਬਾਅਦ ਸਥਾਨ ਤੋਂ ਫਿਰ ਮਾਤਾ ਜੀ ਦਾ ਚੂਲਾ ਟੁੱਟ ਗਿਆ ਸੀਗਾ, ਫਿਰ ਅਸੀਂ ਘਰ ਚਲੇ ਗਏ ਸੀਗੇ।
ਮੈਂ ਬਾਬਾ ਜੀ ਤੁਹਾਨੂੰ ਟੋਕ ਰਿਹਾ, ਮਾਫ ਕਰਨਾ ਇਹਦੇ ਲਈ। ਤੁਸੀਂ ਕਿਹਾ ਵਾ ਕਿ ਮਾਤਾ ਜੀ ਨੂੰ 40 ਕੁ ਸਾਲਾਂ ਬਾਅਦ ਲੱਭ ਗਏ ਸੀ।
ਹਾਂਜੀ।
ਪਹਿਲਾਂ ਕਿਤੇ ਵਿਛੜ ਗਏ ਸੀ ਜਾਂ ਕੀ ਗੱਲ ਸੀ ਪਹਿਲਾਂ?
ਅਸੀਂ ਡੰਗਰ ਚਾਰਦੇ ਕਮਾਲਪੁਰਾ ਪਿੰਡ ਆ ਜਗਰਾਵਾਂ ਦੇ ਕੋਲੇ।
ਜੀ।
ਉੱਥੇ ਮੈਂ ਉਹਨੂੰ ਪਿੰਡ ਕਹਿੰਦਾ ਸੀਗਾ ਤੇ ਮੈਂ ਉੱਥੋਂ ਡੰਗਰ ਚਾਰਨ ਭੇਜਿਆ ਸੀਗਾ ਮੈਨੂੰ, ਤੇ ਮੈਂ ਡੰਗਰ ਕੁੱਟ ਕੇ ਛੱਪੜ 'ਚ ਵਾੜ ਗਿਆ ਸੀਗਾ, ਉੱਥੋਂ ਹੀ ਭੱਜ ਗਿਆ ਸੀ ਮੈਂ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੇਰਾ ਡੈਡੀ ਜਿਹੜਾ ਸੀਗਾ ਟਰੱਕ ਲੈ ਕੇ ਚਲੇ ਗਿਆ ਸੰਤਾਂ ਦੇ ਕੋਲੇ। ਸੰਤਾਂ ਨੇ ਕਿਹਾ ਮੇਰਾ ਮੁੰਡਾ ਪੱਟ ਲਿਆ। ਕਹਿੰਦਾ ਮੈਂ ਕਿਹੜਾ ਕੁੜੀ ਪੱਟ ਕੇ ਲਿਆਇਆ, ਮੁੰਡਾ ਹੀ ਪੱਟ ਕੇ ਲਿਆਇਆ ਜਾ ਕੇ। ਤੇ ਕਹਿੰਦਾ ਆਹ ਕੁੜੀ ਨੂੰ ਘੱਟ ਵਾ, ਕਹਿੰਦਾ ਮੇਰਾ ਮੁੰਡਾ ਪਹਿਲਾਂ ਕੰਮ ਖੜਾਤਾ, ਮੇਰਾ ਮੁੰਡਾ ਪੱਟ ਕੇ ਲੈ ਗਿਆ ਤੂੰ। ਤੇ ਬਾਬਾ ਜੀ ਕਹਿੰਦਾ ਚੰਗਾ ਫਿਰ ਸਿੰਘਾ ਹਰਚੰਦ ਸਿਆਂ, ਲੈ ਜਾ ਮੁੰਡੇ ਨੂੰ ਆਪਣੇ ਨੂੰ, ਪਰ ਰਹਿਣਾ ਰੂਹਣਾ ਹੈ ਨਹੀਂ ਇਹਨੇ।
ਅੱਛਾ ਜੀ।
ਜਿਹਨੇ ਖਾ ਲਈ ਸਾਧਾਂ ਦੀ ਦਾਲ, ਉਹ ਨਾ ਰਹੂ ਘਰਦਿਆਂ ਨਾਲ। ਜਾ ਕੇ ਉਦੋਂ ਦਾ ਮੈਂ ਨਿੱਕਾ ਜਿਹਾ ਡੰਗਰ ਚਾਰਨ ਗਿਆ, ਮੈਂ ਮੁੜ ਕੇ ਨਹੀਂ ਘਰ ਵੜਿਆ 40 ਸਾਲ। 40 ਸਾਲਾਂ ਬਾਅਦ ਫੇਰ ਵੀ ਮਹਾਰਾਜ ਦੀ ਕਿਰਪਾ ਤੇ ਮੇਰੀ ਭੈਣ ਨੇ ਵੱਡੀ ਨੇ ਦੱਸਿਆ, ਸ਼ਿਮਲਾਪੁਰੀ ਵਿਆਹੀ ਸੀਗੀ, ਤੇ ਆਪਣੇ ਕਹਿੰਦੀ ਭਾਈ ਵੀਰਾ ਹੈਗਾ ਵਾ ਹਜੂਰ ਸਾਹਿਬ ਪ੍ਰਸ਼ਾਦੇ ਵਰਤਾਉਂਦਾ ਭੱਜ ਭੱਜ ਕੇ। ਕਹਿੰਦੀ ਲੈ ਇੰਨੇ ਸਾਲ ਹੋ ਗਏ, ਹੁਣ ਜੇ ਆਉਣਾ ਹੁੰਦਾ ਤਾਂ ਹੁਣ ਆ ਨਹੀਂ ਜਾਂਦਾ। ਅਖੰਡ ਪਾਠ ਕਰਾਤਾ, ਅਖਬਾਰ ਤੇ ਖਬਰਾਂ ਲਾਤੀਆਂ, ਸਾਰੇ ਮਹਾਰਾਜ ਦੀ ਕਿਰਪਾ ਨੇ, ਗੁਰੂ ਸਾਹਿਬ ਨੇ ਕਿਰਪਾ ਕਰਕੇ ਫਿਰ ਵੀ ਬਖਸ਼ਿਸ਼ ਕਰਕੇ ਸਾਨੂੰ ਅਸੀਂ ਘਰ ਬੁਲਾ ਕੇ ਤੇ ਅਸੀਂ ਸੇਵਾ ਸਾਂਭੀ। 10 ਸਾਲ ਬਾਬਾ ਦੀਪ ਸਿੰਘ ਅਰਦਾਸਾਂ ਬੇਨਤੀਆਂ ਕਰਦੇ ਰਹੇ। ਤੇ ਵੀ ਤੂੰ ਭਾਈ ਬਾਬਾ ਦੀਪ ਸਿੰਘ ਛੋਟੀ ਦਸਤਾਰ ਸੀ, ਤੂੰ ਏਡੀ ਵੱਡੀ ਦਸਤਾਰ ਸੀ ਉਹਨਾਂ। ਮੈਂ ਕਿਹਾ ਨਹੀਂ, ਬਾਬਾ ਦੀਪ ਸਿੰਘ 80 ਸਾਲ ਦਾ ਬੁੱਢਾ ਸ਼ੇਰ ਸੀਗਾ, 18 ਸੇਰ ਦਾ ਖੰਡਾ ਸੀ, 1.25 ਮਣ ਦਾ ਕਮਰ ਕੱਸਾ ਸੀਗਾ, ਤੇ ਆਪਣੇ ਫੇਰ ਵੀ ਖੰਡੇ ਨਾਲ ਵਾਹੁੰਦਾ ਜੋ ਦੁਸ਼ਟਾਂ ਨੂੰ, ਜ਼ਾਲਮਾਂ ਨੂੰ, ਐਦਾਂ ਹੀ ਸਫਾਈਆਂ ਕਰਦੇ ਰਿਹਾ, ਸੁਹਾਗਾ ਹੀ ਮਾਰਦਾ ਗਿਆ ਵਾ। ਇਹ ਕਿਰਪਾ ਸਾਰੀ ਉਹਨਾਂ ਦੀ ਹੈ, ਬਖਸ਼ਿਸ਼ ਹੈ। ਦੁਮਾਲਾ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੁਣ ਅਸੀਂ ਇਸ ਟਾਈਮ 645 ਮੀਟਰ ਚੋਂ ਕੋਈ 100 ਕੁ ਮੀਟਰ ਤੋਂ ਘੱਟ ਵਾ, ਜਿਹੜੀ ਕੋਈ 70-80 ਮੀਟਰ ਘੱਟ ਹੈਗਾ ਜਾ ਕੇ।
ਬਾਬਾ ਜੀ, ਜੀ, ਜੀ।
ਬਾਕੀ ਇਹ ਜਿਹੜਾ ਦੁਮਾਲਾ ਸੀਗਾ, ਪਹਿਲਾਂ ਸੀਗਾ 32,000 ਦਾ।
ਅੱਛਾ ਜੀ।
2011 ਦੇ ਵਿੱਚ ਉੱਥੇ ਆਪਣੇ ਸਾਡੇ ਸੀਗੇ ਆਪਣੇ ਗੁਰਮੁਖ ਪਿਆਰੇ, ਬਾਬਾ ਬੂਰਾ ਸੀਗਾ, ਬਾਬਾ ਸ੍ਰੀ ਚੰਦ ਨੂੰ ਮੰਨਦਾ ਸੀਗਾ, ਤੇ ਆਪਣੇ ਚੀਮਾ ਪਿੰਡ ਆ, ਧੰਨਾ ਚੀਮਾ ਪਿੰਡ ਬਟਾਲੇ ਦੇ ਨਾਲ ਹੀ ਹੈ। ਤੇ ਉੱਥੋਂ ਸਾਨੂੰ ਹੁਕਮ ਲੱਗਿਆ, ਕਹਿੰਦੇ ਬਾਬਾ ਜੀ ਦੁਮਾਲਾ ਤੁਹਾਨੂੰ ਕਲਗੀਧਰ ਦਾ ਹੁਕਮ ਆ ਸਾਨੂੰ, ਦੁਮਾਲਾ ਤੁਹਾਨੂੰ ਅਸੀਂ ਨਵਾਂ ਸਿਆ ਕੇ ਹੇਮਕੁੰਟ ਸਾਹਿਬ ਨੂੰ ਭੇਜਣਾ ਵਾ, ਵੀ ਆਪਣੇ ਪੁਰਾਣੇ ਦੁਮਾਲੇ ਜਿਹੜੇ ਇੱਥੇ ਵਰਤਾ ਜਾ ਤੇ ਆਪਣੇ ਨਵੇਂ ਦੁਮਾਲੇ ਸਿਆ ਕੇ ਜਾਣਾ।
ਅੱਛਾ ਜੀ।
ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਦੁਮਾਲੇ ਸਿਆਉਣ ਵਾਸਤੇ ਉੱਥੇ ਸਿਆ ਕੇ ਮੋਟਰਸਾਈਕਲ ਤੇ ਮੈਂ ਗਿਆ ਸੀਗਾ ਉੱਥੇ, ਤੇ ਮੋਟਰਸਾਈਕਲ ਤੋਂ ਦੁਮਾਲਾ ਮੈਂ ਉਹਨਾਂ ਨੇ ਉਦੋਂ ਆਪਣੇ 32,000 ਦੀ ਦਸਤਾਰ ਕਾਦੀਆਂ ਤੋਂ ਲੈ ਕੇ ਦੇ ਕੇ ਸਾਨੂੰ ਦਸਤਾਰ ਸਿਆ ਕੇ ਫਿਰ ਅਸੀਂ ਆਏ ਦਰਬਾਰ ਸਾਹਿਬ। ਦਰਬਾਰ ਸਾਹਿਬ ਤੋਂ ਅਸੀਂ, ਹਰਿਮੰਦਰ ਸਾਹਿਬ ਤੋਂ ਅਸੀਂ ਆਏ ਆਪਣੇ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਤੋਂ ਸਾਨੂੰ ਹੁਕਮ ਲੱਗਿਆ ਵੀ ਤੁਸੀਂ ਹੰਸਾਲੀ ਜਾਓ ਮਹਾਂਪੁਰਸ਼ਾਂ ਦੇ ਕੋਲੇ।
ਜੀ, ਜੀ।
ਵੀ ਉਹਨਾਂ ਨੂੰ ਮੇਰਾ ਬਹੁਤ ਪਿਆਰ ਸੀਗਾ ਤੇ ਬਖਸ਼ਿਸ਼ ਸੀ ਬੜੀ ਉਹਨਾਂ ਦੀ, ਬੜੀ ਕਿਰਪਾ ਸੀ ਉਹਨਾਂ ਦੀ। ਤੇ ਉਹਨਾਂ ਨੇ ਬੇਨਤੀ ਕਰਤੀ ਤੇ ਉਹਨਾਂ ਨੂੰ ਜਾ ਕੇ ਕਿਹਾ ਵੀ ਮੈਂ ਦਰਸ਼ਨ ਕਰਨ ਗਏ ਤੇ ਅਸੀਂ ਕਿਹਾ ਮਹਾਰਾਜ ਜਾਣਾ ਹੇਮਕੁੰਟ ਸਾਹਿਬ ਨੂੰ, ਉੱਥੇ ਹਜ਼ਾਰ ਹਜ਼ਾਰ ਫੁੱਟ ਦੀਆਂ ਡੂੰਘੀਆਂ ਖਾਡਾਂ ਨੇ, ਮੈਂ ਵਿੱਚ ਹੀ ਨਾ ਡਿੱਗ ਪਵਾਂ ਖੱਡਾਂ ਖੁੱਡਾਂ ਦੇ ਵਿੱਚ, ਤੇ ਕਿਰਪਾ ਹੀ ਰੱਖਿਓ। ਕਹਿਣ ਲੱਗੇ ਕੀਰਤਨ ਕਰੋ। ਮੈਂ ਕਿਹਾ ਜੀ ਕੀਰਤਨ ਕੀਤੇ ਨੂੰ ਬਹੁਤ ਸਾਲ ਹੋ ਗਿਆ, ਤੇ ਕਰ ਦਿਓ ਕਿਰਪਾ ਤੁਸੀਂ। ਕਹਿੰਦੇ ਜਾਓ। ਉਦੋਂ 2 ਘੰਟੇ ਕੀਰਤਨ ਕਰਾ ਕੇ ਬਾਅਦ ਕਹਿੰਦੇ ਅੰਦਰ ਚੱਲ ਕੇ ਕੁੰਡੀ ਲੱਗ ਗਈ ਕਿ ਤੁਹਾਨੂੰ ਸੁਨੇਹਾ ਆ ਗਿਆ ਵੀ ਤੁਸੀਂ ਆਪਣਾ ਨਾ ਹੇਮਕੁੰਟ ਸਾਹਿਬ ਨੂੰ ਜਾਓ, ਤੁਹਾਡੀ ਬੱਲੇ ਬੱਲੇ ਹੋ ਜਾਣੀ ਆ। ਤਾਂ ਮੈਨੂੰ ਨਹੀਂ ਪਤਾ ਮਹਾਰਾਜ ਕਿੱਦਾਂ ਹੇਮਕੁੰਟ ਸਾਹਿਬ ਲੈ ਗਿਆ। 95 ਕਿੱਲੋ ਵਜਨ ਮੇਰਾ ਤੇ ਦੁਮਾਲੇ ਦਾ ਸੀਗਾ ਤੇ 5 ਕਿੱਲੋ ਦੀ ਮਾਲਾ ਗਲ 'ਚ ਸੀਗੀ ਤੇ 25-30 ਕਿੱਲੋ ਮੇਰੇ ਕੜੇ ਪਾਏ ਹੋਏ ਦੋਨਾਂ ਬਾਹਾਂ ਦੇ ਵਿੱਚ। ਮੈਨੂੰ ਨਹੀਂ ਪਤਾ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਮਹਾਰਾਜ ਕਿੱਦਾਂ ਲੈ ਗਏ। ਜੋ ਮੇਰੇ ਨਾਲ ਅੰਗਰੇਜ਼ ਵੀ ਨਾਲ ਗਏ, ਸਾਰੀ ਰਿਕਾਰਡਿੰਗ ਕਰਦੇ ਰਹੇ ਸਾਰੇ ਜਾ ਕੇ ਤੋੜ ਤੱਕ, ਹੇਮਕੁੰਟ ਸਾਹਿਬ ਤੱਕ। ਰਾਤ ਨੂੰ ਮੈਂ ਗੋਬਿੰਦ ਘਾਟ ਤੋਂ ਚੱਲ ਕੇ ਮੈਂ ਗੋਬਿੰਦ ਧਾਮ ਦੇ ਵਿਚਾਲੇ ਰਾਤ ਰਹਿਣਾ ਪਿਆ ਮੈਨੂੰ ਜੰਗਲ ਦੇ ਵਿੱਚ।
ਦੂਜੇ ਦਿਨ ਮੈਂ ਆਪਣੇ ਫਿਰ ਮੈਂ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਨੂੰ ਤੁਰ ਪਿਆ। ਮੈਂ ਕਿਹਾ ਮਹਾਰਾਜ ਅੱਜ ਤਾਂ ਪਹੁੰਚਾ ਦਿਓ। ਫਿਰ ਵੀ ਤੁਰ ਤੁਰ ਕੇ ਸਵੇਰ ਤੋਂ ਲਾ ਕੇ ਰਾਤ ਦੇ 11 ਵਜੇ ਤੱਕ ਮੈਂ ਉੱਥੇ ਪਹੁੰਚਿਆ ਹੇਮਕੁੰਟ ਸਾਹਿਬ, ਤੇ ਮੈਂ ਜਾ ਕੇ ਬਿਗਲ ਵਜਾਇਆ। ਜਦੋਂ ਬਿਗਲ ਵਜਾਇਆ ਤੇ ਅਸਲੇ ਵਾਲੇ ਬੰਦੇ ਨਿਕਲੇ, ਕਹਿੰਦੇ ਆਹ ਕਿਹੜਾ ਟਾਈਮ ਆ ਤੇਰਾ ਆਉਣ ਦਾ? ਮੈਂ ਕਿਹਾ ਕਲਗੀਧਰ ਨੂੰ ਪੁੱਛ ਜੇ ਤੇਰੀ ਕਮਾਈ ਹੈਗੀ ਆ, ਜੇ ਤੇਰਾ ਕਮਾਈ ਹੈ, ਤੇਰਾ ਜਪ ਤਪ ਹੈਗਾ, ਉਹਨੂੰ ਪੁੱਛ। ਮੈਂ ਤਾਂ ਉਹ ਲੈ ਕੇ ਆਇਆ ਜਾ ਕੇ। ਕਹਿੰਦਾ ਫਿਰ ਚੰਗਾ ਕੋਈ ਟਾਈਮ ਆ ਕੋਈ ਬਾਹਰ ਦਾ ਸੁਖਾਸਨ ਕਰਦੇ। ਮੈਂ ਕਿਹਾ ਮਹਾਰਾਜ ਜਿੰਦੇ ਲੱਗੇ। ਕਹਿੰਦਾ ਹੁਣ? ਮੈਂ ਕਿਹਾ ਜਿੰਦੇ ਤਾਂ ਤੁਹਾਡੇ ਇੱਧਰ ਲੱਗੇ ਆ, ਜਿੰਦੇ ਮਹਾਰਾਜ ਥੋੜੇ ਜਿੰਦੇ ਲੱਗਦੇ ਹੁੰਦੇ ਆ, ਮਹਾਰਾਜ ਸਾਡੇ ਨਾਲ ਹੀ ਸਾਨੂੰ ਲੈ ਕੇ ਆਏ ਨੇ। ਤੇ ਕਹਿੰਦਾ ਫਿਰ ਚੰਗਾ ਏਦਾਂ ਕਰਨਾ, ਤੂੰ ਲੰਗਰ ਪਾਣੀ ਛਕ ਲਾ ਤੇ ਆਪਣਾ ਤੈਨੂੰ ਥੱਲੇ ਗੋਬਿੰਦ ਧਾਮ ਜਾਣਾ ਪੈਣਾ। ਮੈਂ ਕਿਹਾ ਮੈਂ ਗੋਬਿੰਦ ਧਾਮ ਮੈਂ ਲੇਖਾ ਨਹੀਂ ਦੇਣਾ ਕੋਈ, ਮੈਂ ਰਾਤ ਨੂੰ ਅੱਧੀ ਰਾਤ ਨੂੰ ਮੈਂ ਤਾਂ ਆਇਆ ਮੈਂ 11 ਵਜੇ ਤੇ ਮੈਂ ਹੁਣ ਹੀ ਜਾਵਾਂ। ਕਹਿੰਦਾ ਪੰਜਾਂ ਪਿਆਰਿਆਂ ਨੇ ਕਹਿਤਾ ਵੀ ਤੈਨੂੰ ਪੰਜ ਪਿਆਰੇ ਤੇਰੇ ਨਾਲ ਜਾਣਗੇ ਗੋਬਿੰਦ ਧਾਮ ਤੱਕ। ਮੈਂ ਕਿਹਾ ਪੰਜ ਪਿਆਰਿਆਂ ਨੂੰ ਬੇਨਤੀ ਕਰ ਦੋ, ਜਿੰਨ ਦਿਨ ਮੈਂ ਇਸ਼ਨਾਨ ਨਹੀਂ ਕੀਤਾ, ਮੈਂ ਆਪਣੇ ਕੰਘਾ ਨਹੀਂ ਕੀਤਾ, ਮੇਰੀ ਇੱਥੇ ਯਾਤਰਾ ਕਿੱਦਾਂ ਲੱਗੂਗੀ, ਮੇਰੀ ਹਾਜ਼ਰੀ ਕਿੱਦਾਂ ਲੱਗੂਗੀ? ਮੈਂ ਤਾਂ ਇੱਥੇ ਕੰਘਾ ਵੀ ਕਰੂੰਗਾ, ਦਸਤਾਰ ਵੀ ਵਧਾਊਂਗਾ, ਇਸ਼ਨਾਨ ਕਰਕੇ ਮੈਂ ਆਪਣੇ dumala ਸਜਾਊਂਗਾ। ਕਹਿੰਦਾ ਤੂੰ ਅੱਗੇ 5-6 ਘੰਟੇ ਲਾ ਦੇ dumala ਸਜਾਉਣ ਨੂੰ, 2 ਘੰਟੇ ਤੂੰ ਲਾਹੁਣ ਨੂੰ ਲਾ ਦੇਣਾ, ਫਿਰ ਤਾਂ ਤੂੰ ਦੂਏ ਦਿਨ ਫੇਰ ਰਹਿ ਪਏਗਾ ਇੱਥੇ।
ਬਾਬੂ ਜੀ, ਮੈਂ ਟੋਕ ਰਿਹਾ ਤੁਹਾਨੂੰ, ਤੁਸੀਂ ਕਿੰਨਾ ਟਾਈਮ ਲੱਗਦਾ ਦਸਤਾਰ ਸਜਾਉਣ ਨੂੰ, ਕਿੰਨਾ ਵਜਨ ਹੋ ਜਾਂਦਾ ਫਿਰ ਤੇ ਕਿੰਨਾ ਟਾਈਮ ਲੱਗਦਾ ਜੀ?
ਵਜਨ ਤਾਂ ਹੁਣ ਤੁਹਾਨੂੰ ਦੱਸਣਾ ਪੈਂਦਾ ਵਾ ਸਾਰਾ ਵਜਨ ਜਾ ਕੇ, ਮੈਂ ਇਕੱਲੇ ਇਕੱਲੇ ਤਾਂ ਦੱਸਦਾ ਨਹੀਂ ਗਾ, ਕਿਉਂਕਿ ਸਾਰੇ ਮੁਲਕਾਂ ਦੀ ਪ੍ਰਚਾਰ ਕਰਦੇ ਗੁਰਮਤਿ ਦਾ, ਤੁਹਾਡੇ ਤਾਂ ਪਹਿਲਾਂ ਹੀ ਬੱਲੇ ਬੱਲੇ ਹੋਰ ਬੱਲੇ ਬੱਲੇ ਹੋ ਜਾਣੀ ਆ। ਪਰ ਹੁਣ ਵੀ ਇਸ ਟਾਈਮ ਜਿਹੜਾ dumala ਹੈਗਾ ਮੇਰਾ ਕੋਈ ਇਸ ਟਾਈਮ 70 80, 70 80 ਦੇ ਲਾਗੇ ਸਾਗੇ ਹੈਗਾ।
ਅੱਛਾ ਜੀ।
ਜਿਹੜਾ ਸ਼ਸਤਰਾਂ ਸਮੇਤ ਆਪਣੇ ਜਿਹੜੇ।
ਸਮਾਂ ਕਿੰਨਾ ਲੱਗਦਾ ਬਾਪੂ ਜੀ?
ਸਮਾਂ 6 ਘੰਟੇ dumala ਸਜਾਉਣ ਨੂੰ ਮੈਨੂੰ 645 ਮੀਟਰ ਸਜਾਉਣ ਨੂੰ ਲੱਗਦੇ ਆ।
ਅੱਛਾ ਜੀ।
2 ਘੰਟੇ dumala ਮੈਨੂੰ ਲਾਹੁਣ ਨੂੰ ਲੱਗਦੇ ਆ। ਤੇ ਚੋਣਾਂ ਕਰਨੀਆਂ, ਹੁਣ ਵਲ ਕੱਢਣੇ, ਹੁਣ ਕੱਲੇ ਕੱਲੇ ਦੁਮਾਲੇ ਕੱਢਣੇ ਪੈਂਦੇ ਆ। ਜੇ ਨਾ ਮੈਂ ਕੱਢੂੰਗਾ ਤਾਂ ਰਾਜਸਥਾਨ ਵਾਂਗੂ dumala ਮੇਰੇ ਤੋਂ ਪੱਗ ਬੰਨ੍ਹ ਕੇ ਪੱਗਾਂ ਵੱਡੇ ਚਾੜ੍ਹ ਕੇ ਬੰਨ੍ਹਦੇ ਆ, ਉੱਧਰ ਮੁੱਛਾਂ ਵੱਡੀਆਂ ਵੱਡੀਆਂ ਰੱਖਦੇ, ਦਾੜ੍ਹੀਆਂ ਮੁਨਾਈ ਜਾਂਦੇ ਆ, ਤੇ ਮੈਂ ਉਹ ਪੱਗੜ ਹੁੰਦਾ ਉਹ। ਤੇ ਮੈਂ dumala ਸਿਉਣਾ, ਕੱਲਾ ਕੱਲਾ ਪੇਚ ਸਿਉਣਾ, ਕੱਲਾ ਕੱਲਾ ਪੇਚ ਲਾਹੁਣਾ। ਮੈਂ ਕਿਸੇ ਗੁਆਂਢੀ ਨੂੰ ਨਹੀਂ ਹਾਕ ਮਾਰਦਾ, ਮੈਂ ਕਿ ਦਾੜ੍ਹੀ ਕੱਟ ਨੂੰ ਨਾਲ ਨਹੀਂ ਲਾਉਂਦਾ ਦੁਮਾਲੇ ਸਿਆਉਣ ਨੂੰ। ਤੇ ਜੇ ਮੈਨੂੰ ਲੋੜ ਪੈ ਜਾਏ, ਮੈਂ ਸਰੀਰ ਠੀਕ ਨਾ ਹੋਵੇ, ਢਿੱਲਾ ਮੱਠਾ ਹੋਵੇ, ਕੋਈ ਆਕੜ ਭੰਨ ਹੋ ਜਾਏ ਮੈਨੂੰ, ਮੈਂ ਕਿਸੇ ਗੁਰਸਿੱਖ, ਅੰਮ੍ਰਿਤਧਾਰੀ ਗੁਰਸਿੱਖਾਂ ਨੂੰ ਕਹਿੰਦਾ ਮੇਰੇ ਨਾਲ dumala ਵਧਾਓ।
ਅੱਛਾ ਜੀ।
ਵਧਾਉਣਾ ਮੈਨੂੰ ਰੋਜ਼ ਪੈਂਦਾ ਵਾ। ਤੇ ਉਹ ਫਿਰ ਨਾਲ ਗੁਰਸਿੱਖ ਲੱਗ ਜਾਂਦੇ, ਹਰਿਮੰਦਰ ਸਾਹਿਬ ਵੀ ਲੱਗ ਜਾਂਦੇ, ਦਰਬਾਰ ਸਾਹਿਬ, ਸਾਰੇ ਪਾਸੇ ਮਰਜ਼ੀ ਪਰ ਨਸ਼ੀਦ ਮੈਨੂੰ ਭੇਜ ਦਿੰਦੇ ਨੇ ਮੂਹਰੇ। ਤੇ ਉੱਥੇ ਇੱਕ ਜੰਮੂ ਵਾਲੇ ਆ ਗਏ ਹਰਿਮੰਦਰ ਸਾਹਿਬ, ਬਾਬਾ ਜੀ, ਨਿੱਕੇ ਨਿੱਕੇ ਭੁਜੰਗੀ ਕਹਿਣ, dumala ਕਿੰਨੇ ਵਜੇ ਵਧਾਉਣਾ? ਮੈਂ ਕਿਹਾ ਮੇਰੇ ਨਾਲ ਨਾਲ ਹੀ ਰਹੋ ਤੇ ਤੁਸੀਂ ਜਦੋਂ ਮੈਂ ਕਮਰੇ 'ਚ ਵੜੂੰਗਾ, ਮੈਂ ਤੁਹਾਨੂੰ ਵਾੜ ਦੂੰ। ਕਹਿੰਦਾ ਸਾਨੂੰ ਲੈ ਕੇ ਜਾਵੇਂਗਾ? ਮੈਂ ਕਿਹਾ ਹਾਂ, ਲੈ ਜਾਊਂਗਾ।
ਅੱਛਾ ਜੀ।
ਤੇ ਉਹਨਾਂ ਬੱਚਿਆਂ ਨੇ ਦੇਖੋ ਮੇਰੇ ਨਾਲ ਨਾਲ ਰਹਿ ਕੇ ਰਾਤ ਨੂੰ ਚੰਦੋਆ ਲੱਗ ਗਿਆ ਗੁਰੂ ਸਾਹਿਬ ਦਾ ਅੰਦਰ। ਤੇ ਮੈਂ ਚੰਦੋਆ ਜਦੋਂ ਲੱਗ ਗਿਆ, ਕੁਆੜ ਬੰਦ ਹੋ ਗਏ ਅੰਦਰੋਂ, ਤੇ ਅਸੀਂ ਫੇਰ ਅੰਦਰੋਂ ਨਿਕਲੇ। ਤੇ ਫੇਰ ਮੇਰੇ ਨਾਲ ਹੀ ਨੀਂਦ ਨਹੀਂ ਆਈ ਉਹਨਾਂ ਬੱਚਿਆਂ ਨੂੰ, ਬੜੇ ਚੜ੍ਹਦੀ ਕਲਾ ਦੇ ਬੱਚੇ ਸੀ ਨਿੱਕੇ ਨਿੱਕੇ। ਉਹਨਾਂ ਨੇ ਮੇਰਾ dumala ਕਮਰੇ 'ਚ ਜਾ ਕੇ ਸਾਰਾ ਵਧਾਇਆ ਮੇਰੇ ਨਾਲ, ਪੰਜਾਂ ਚਾਰ ਜਣੇ ਨੇ dumala ਵਧਾ ਕੇ, ਮੈਂ ਚੋਣਾਂ ਨਹੀਂ ਕਰ ਰਹੀ, ਤੁਹਾਡੀ ਮੰਮੀ ਉਡੀਕਣਗੀਆਂ, ਭੱਜੋ ਆਪਣੇ ਕਮਰਿਆਂ 'ਚ। ਕਹਿੰਦੇ ਨਹੀਂ, ਅਸੀਂ ਆਪਣੀ ਮੰਮੀ ਨੂੰ ਕਹਿ ਤਾ ਵਾ ਅਸੀਂ ਬਾਬਾ ਜੀ ਦੇ ਕੋਲੇ ਆ।
ਜੀ ਬਾਬਾ ਜੀ, ਹੁਣ ਵੀ ਅਸੀਂ ਦੇਖਿਆ ਨਾ ਬਹੁਤ ਸਾਰੀ ਸੰਗਤ ਆ, ਬੱਚੇ ਨੇ ਭਾਵੇਂ ਨਾ, ਹਰੇਕ ਆ ਰਿਹਾ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਬੜਾ ਪਿਆਰ ਮਿਲ ਰਿਹਾ ਤੁਹਾਨੂੰ।
ਬੱਚੇ ਵੀਡੀਓ- ਹਾਂਜੀ, ਬੱਚੇ ਵੀਡੀਓ ਦੇਖਦੇ ਆ, ਪਰ ਮੈਂ ਤਾਂ ਹਜੇ ਕਈ ਕਈ ਨੈਟ ਤੇ ਪਾਈ ਜਾਂਦੇ ਆ, ਮੈਨੂੰ ਤਾਂ ਨੈਟ ਵੀ ਨਹੀਂ ਕਈ ਵਾਰ ਚਲਾਉਣਾ ਨਹੀਂ ਆਉਂਦਾ, ਕੋਈ ਪਤਾ ਕੋਈ ਜਾਂ ਕਈ ਮਾਰੇ ਪਹਿਰੇ ਹੁੰਦੇ ਨੇ, ਪਰ ਕਈ ਵਾਰ ਖਬਰ ਵੀ ਨਹੀਂ, ਅਸੀਂ ਫੋਨ ਵੀ ਨਹੀਂ ਸੁਣਦੇ ਹੁੰਦੇ ਕਿਸੇ ਦਾ, ਕਿਉਂਕਿ ਅਸੀਂ ਨਾ ਤਾਂ ਅਰਦਾਸ 'ਚ ਫੋਨ ਸੁਣਦੇ ਆ, ਨਾ ਹੁਕਮਨਾਮਾ ਸੁਣਾਉਂਦੇ ਹੁਣ ਅਸੀਂ ਤਾਂ ਸੁਣਦੇ ਨਹੀਂ।
ਤੇ ਨਾ ਅੰਦਰ ਕੀਰਤਨ ਚ ਬਹਿ ਜਾਈਏ ਦਰਬਾਰ ਤਾਂ ਵੀ ਨਹੀਂ ਕੀਰਤਨ ਅਸੀਂ ਫੋਨ ਸੁਣਦੇ। ਸਾਡਾ ਫੋਨ ਦਾ ਮਤਲਬ ਨਹੀਂ, ਸਾਡਾ ਗੁਰੂ ਨਾਨਕ ਦਾ ਮਤਲਬ ਆ।
ਜੀ ਬਿਲਕੁਲ।
ਅਸੀਂ ਫੋਨ ਜੇ ਸੁਣਦੇ, ਅਸੀਂ ਬਾਹਰ ਜਦੋਂ ਹੁੰਨੇ ਆ ਕਿਤੇ ਬਾਹਰ ਪੱਧਰੇ ਕਿਤੇ ਅਸੀਂ ਜਾਈਏ ਹੋਈਏ ਬਾਹਰ ਦਰਬਾਰ ਤੋਂ ਬਾਅਦ, ਫੇਰ ਕੋਈ ਬੈਲ ਵੱਜੇ, ਫੇਰ ਮੈਂ ਜ਼ਰੂਰ ਸੁਣ ਕੇ ਜਵਾਬ ਦੇ ਦਿੰਦਾ।
ਜੀ ਬਾਬਾ ਜੀ, ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ। ਸੰਗਤ ਬਹੁਤ ਖੜੀ ਹੈ ਫੋਟੋਆਂ ਕਰਵਾਉਣ ਦੇ ਲਈ।
ਨਹੀਂ, ਮੈਂ ਫੋਟੋਆਂ ਇਹਨਾਂ ਨੂੰ, ਮੈਂ ਤਾਂ ਇਹਨਾਂ ਨੂੰ ਸਾਰੇ ਇਹੀ ਮੈਂ ਰੋਕਦਾ ਨਹੀਂਗਾ, ਮੈਂ ਦਾੜ੍ਹੀ ਕਰਦਾ ਜ਼ਰੂਰ ਰੋਕਦਾ।
ਬਿਲਕੁਲ। ਬਿਲਕੁਲ। ਤਾਂ ਬਾਬਾ ਜੀ, ਬੜਾ ਸੋਹਣਾ ਲੱਗਿਆ ਗੱਲਬਾਤ ਕਰਕੇ ਇਹਨਾਂ ਨਾਲ। ਤਾਂ ਤਸਵੀਰਾਂ ਦੇਖ ਹੀ ਰਹੇ ਹੋ ਤੁਸੀਂ ਕਿਸ ਤਰੀਕੇ ਦੁਮਾਲਾ ਬਾਬਾ ਜੀ ਨੇ ਸਜਾਇਆ ਹੋਇਆ ਵਾ। ਤਾਂ ਇਹ ਬੜੀ ਚੰਗੀ ਗੱਲ ਆ ਕਿ ਇਸ ਤਰੀਕੇ ਦੀਆਂ ਉਦਾਹਰਨਾਂ ਵੀ ਸਾਨੂੰ ਦੇਖਣ ਨੂੰ ਮਿਲਦੀਆਂ। ਤਾਂ ਸ੍ਰੀ ਫਤਿਹਗੜ੍ਹ ਸਾਹਿਬ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਜੇਕਰ ਕੋਈ ਵਿਚਾਰ ਹੈ, ਮਨ ਦੇ ਵਿੱਚ ਕੋਈ ਸੁਝਾਅ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਅਮਨਦੀਪ ਸਿੰਘ ਦੇ ਨਾਲ ਸੁਖ ਦੁਲੇ।